ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸਾਰੇ ਠੀਕ ਠਾਕ? ਕੱਲ ਦਾ ਬਲੌਗ ਤਾਂ ਤੁਸੀਂ ਦੇਖ ਲਿਆ ਹੋਣਾ, ਫੁੱਲ ਨਜ਼ਾਰੇ ਲਏ ਆਪਾਂ ਹਨਾ। ਤੇ ਬਾਕੀ ਜਿਵੇਂ ਕਿ ਸਾਡੀ ਡਿਊਟੀ ਆ ਡੇਲੀ ਬਲੌਗਿੰਗ ਦੀ, ਤੇ ਅਸੀਂ ਕੀ ਕਰਦੇ ਕੀ ਨਹੀਂ, ਕਿੱਥੇ ਆਉਂਦੇ ਕਿੱਥੇ ਜਾਂਦੇ ਹਨਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ। ਤੇ ਅਸੀਂ ਤਾਂ ਭਰਾਵਾ ਸਵੇਰੇ ਉੱਠ ਕੇ ਹੀ ਬਹਿ ਗਏ ਆ ਕੁਰਸੀਆਂ ਤੇ, ਤੇ ਹੁਣ ਬਲਜੀਤ ਕਰ ਰਹੀ ਹੈ ਕੰਮ, ਚੈੱਕ ਕਰੋ ਮਾੜਾ ਜਿਹਾ। ਐਵੇਂ ਕਿਸੇ ਨੂੰ ਸਵੇਰੇ ਸਵੇਰੇ ਪ੍ਰਸ਼ਾਦ ਦਿੰਦਾ ਚੰਗਾ ਨਹੀਂ ਲੱਗਦਾ, ਠੀਕ ਹੈ? ਹੈ ਬਲਜੀਤ, ਸਵੇਰੇ ਸਵੇਰੇ ਮੈਂ ਕਿਹਾ ਮੈਂ ਕਿਸੇ ਨੂੰ ਪ੍ਰਸ਼ਾਦ ਦਿੰਦਾ ਚੰਗਾ ਨਹੀਂ ਲੱਗਦਾ, ਲੋਕੀ ਲੋਕੀ ਕਮੈਂਟਾਂ 'ਚ ਰੋਹ ਬਹੁਤ ਪਾਉਂਦੇ ਹਨਾ।
ਕੀ ਕਰ?
ਉਹੀ ਹਾਂ, ਮੰਨ ਲਓ ਤੁਸੀਂ ਛੇ ਸੱਤ ਸਾਲ ਤੋਂ ਮਿਹਨਤ ਕਰ ਰਹੇ, ਰਾਈਟ?
ਹੂੰ
ਮੈਂ ਪੰਜ ਸੱਤ ਸਾਲ ਤੋਂ ਮਿਹਨਤ ਕਰ ਰਿਹਾ। ਜੇ ਮੈਂ ਆਪਣਾ ਘਰ ਬਣਾਇਆ, ਬਾਹਰ ਬਣਾਇਆ, ਲੋਕਾਂ ਦੇ ਕਮੈਂਟ ਪਤਾ ਕੀ ਆਉਂਦੇ?
ਹੂੰ
ਇਹਨਾਂ ਨੂੰ ਸਾਰਾ ਕੁਝ ਬਣਿਆ ਬਣਾਇਆ ਮਿਲ ਗਿਆ, ਸਾਨੂੰ ਤਾਂ ਇਹਨਾਂ ਜਾਕੜਿਆਂ ਨੇ, ਫਲਾਣਾ ਨੇ, ਢਿੰਗੜਾ ਨੇ।
ਕਿਹਨਾਂ ਨੂੰ ਬੜਾ ਬੜਾ ਮਿਲਿਆ? ਅੱਛਾ। ਹੂੰ ਹੂੰ
ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਬਾਈ, ਬਣਿਆ ਬਣਾਇਆ ਕੁਝ ਨਹੀਂ ਮਿਲਿਆ। ਤੁਸੀਂ ਸਾਡੇ ਪਿਛਲਾ ਕੱਲ੍ਹ ਨਹੀਂ ਦੇਖਿਆ, ਤੁਸੀਂ ਅੱਜ ਦਾ ਕੱਲ੍ਹ ਦੇਖਦੇ ਪਏ ਹੋ ਕਿ ਅੱਜ ਇਹ ਬੰਦੇ ਕੀ ਕਰਦੇ ਫਿਰਦੇ ਨੇ।
ਹੂੰ
ਕਈ ਕਹਿੰਦੇ ਨੇ, ਕੋਈ ਕਹਿੰਦਾ ਚੰਡੀਗੜ੍ਹ ਪਹੁੰਚ ਗਏ, ਕੋਈ ਕਹਿੰਦਾ ਫਿਰੋਜ਼ਪੁਰ ਪਹੁੰਚ ਗਏ, ਕੋਈ ਕਹਿੰਦਾ ਕਿੱਥੇ, ਕੋਈ ਕਹਿੰਦਾ ਕਿੱਥੇ। ਵੀਰ ਮੇਰੇ,
ਮਜਬੂਰੀ ਨੂੰ ਆਉਣਾ ਪੈਂਦਾ ਹੁਣ, ਪੇਕੇ ਮੇਰੇ ਫਿਰੋਜ਼ਪੁਰ ਨੇ, ਫਿਰ ਆਉਣਾ ਪੈਂਦਾ ਹੁਣ ਜਦੋਂ ਡੈਡੀ ਇਕੱਲੇ ਨੇ, ਮਾਤਾ ਹੈ ਨਹੀਂ ਮੇਰੇ।
ਹਾਂ ਵੀਰ ਮੇਰੇ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਦੇਖੋ, ਸਰਕਲ ਹੌਲੀ ਹੌਲੀ ਸਾਰੇ ਦੇ ਘਰਾਂ ਦਾ ਚੱਲਦਾ।
ਜੇ ਮਾਂ ਪਿਓ ਨੂੰ ਪੁੱਛਣ ਤਾਂ ਫਿਰ ਲੋਕ ਕਹਿ ਦਿੰਦੇ ਵੀ ਪਿਓ ਰੋਲਦਾ ਫਿਰਦਾ, ਧੀਆਂ ਪੁੱਤ ਪੁੱਛਦੇ ਨਹੀਂ, ਤੇ ਜੇ ਪੁੱਛ ਲਈਏ ਤੇ ਫਿਰ ਲੋਕ ਕਹਿ ਦਿੰਦੇ ਵੀ ਲੋਕ ਕਹਿੰਦੇ ਵੀ ਇਹ ਉੱਥੇ ਪਹੁੰਚ ਜਾਂਦੇ ਗਾ ਚੰਡੀਗੜ੍ਹ।
ਹੂੰ ਤੇ ਲੋਕੀ ਕਮੈਂਟ ਕਰਦੇ।
ਫਿਰ ਵਾਇਆ ਸਾਨੂੰ ਚੰਡੀਗੜ੍ਹ ਪੈਂਦਾ ਨਾ, ਸਾਨੂੰ ਚੰਡੀਗੜ੍ਹ ਸਟੇ ਕਰਕੇ ਫਿਰ ਅਗਲੇ ਦਿਨ ਇੱਥੇ ਵਾਪਸ ਆਉਣਾ ਪੈਂਦਾ ਨਾ ਘਰੇ।
ਹਾਂ, ਨਹੀਂ ਨਹੀਂ, ਮੈਂ ਉਸ ਗੱਲ ਨੂੰ ਨਹੀਂ ਕਹਿ ਰਿਹਾ। ਮੇਰੇ ਕਹਿਣ ਦਾ ਮਤਲਬ ਹੈ ਜਿਹੜੇ ਲੋਕੀ ਕਹਿੰਦੇ ਵੀ ਤੁਹਾਨੂੰ ਬਣਿਆ ਬਣਾਇਆ ਮਿਲਿਆ ਸਾਰਾ ਕੁਝ,
ਹੂੰ ਬਣਿਆ ਬਣਾਇਆ ਪਤਾ ਹੀ ਸਾਨੂੰ ਕੀ ਬਣਿਆ ਬਣਾਇਆ ਮਿਲ ਗਿਆ ਬਈ।
ਮੇਰੀ ਗੱਲ ਕਰਦੇ ਨੇ।
ਹੂੰ
ਦੂਜੀ ਗੱਲ ਬਾਈ, ਮੈਂ ਦੋ ਹਜ਼ਾਰ ਸਤਾਰਾਂ ਚ ਬਾਹਰ ਤੁਰ ਗਿਆ, ਛੇ ਸਾਲ ਪੰਜ ਸਾਲ ਬਾਹਰ ਲਾਏ ਨੇ, ਇੰਡੀਆ ਆ ਕੇ ਵੀ ਕੰਮ ਕੀਤਾ ਭਰਾ, ਘਰ ਬਾਰ ਹਰ ਚੀਜ਼ ਆਪ ਆਪਣੇ ਪੱਲਿਓਂ ਬਣਾਈ ਹੈ, ਠੀਕ ਹੈ।
ਬਣਾਉਣਾ ਪੈਂਦਾ ਸਾਰਾ ਕੁਝ। ਹੂੰ
ਦੇਖੋ, ਸਾਡਾ ਬਾਪੂ ਮਿਹਨਤ ਕਰਦਾ, ਚਾਹੇ ਥੋੜੀ ਕਰੇ ਚਾਹੇ ਜ਼ਿਆਦਾ ਕਰੇ, ਅਸੀਂ ਉਹਨਾਂ ਧੱਕਾ ਨਹੀਂ ਕਰਦੇ ਵੀ ਤੂੰ ਕੰਮ ਕਰਨਾ ਹੀ ਕਰਨਾ, ਠੀਕ ਆ। ਉਹ ਆਪਣੀ ਮਰਜ਼ੀ ਨਾਲ ਕਰੇ, ਅਸੀਂ ਉਹਨੂੰ ਕਹਿੰਦੇ ਵੀ ਆਪਣੀ ਮਰਜ਼ੀ ਨਾਲ ਕਰ, ਤੂੰ ਆਪਣੇ ਜੋਗਾ ਕਰ ਲੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂ ਜੀ?
ਹੂੰ
ਤੇ ਦੂਜੀ ਗੱਲ ਇਹ ਆ ਵੀ ਜੇ ਕਿਸੇ ਨੂੰ ਸਾਡੇ ਬਲੌਗਸ ਨਹੀਂ ਵਧੀਆ ਲੱਗਦੇ ਤੇ ਤੁਸੀਂ ਸਾਡੇ ਬਲੌਗ 'ਚ ਨਾ ਆਇਆ ਕਰੋ। ਜੇ ਤੁਹਾਨੂੰ ਵਧੀਆ ਨਹੀਂ ਲੱਗਦੇ, ਜੇ ਵਧੀਆ ਲੱਗਦੇ ਫਿਰ ਆਇਆ ਵੀ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ।
ਵੀਰ ਜੀ, ਗਰਮੀ ਦਾ ਆਨੰਦ ਲਿਆ ਜਾ ਰਿਹਾ। ਉਧਰ ਦੇਖੋ,
ਮਜ਼ਾ ਆ ਗਿਆ।
ਅਗਲਾ ਮੋਟਰ ਚਲਾ ਕੇ ਵਿਹੜੇ 'ਚ ਹੀ ਲੱਗਿਆ ਪਿਆ। ਜਿੰਨੀ ਗਰਮੀ ਪੈਂਦੀ ਨਾ, ਇੱਥੇ ਛਾਵੇਂ ਆ ਕੇ ਬੈਠੀ ਆ ਮੈਂ। ਵੇਖ ਲਓ, ਇਹਦੇ ਅੰਦਰ ਸੀ ਏਸੀ ਵੀ ਲੱਗਿਆ, ਏਸੀ ਕੰਮ ਤੱਕ ਨਹੀਂ ਕਰਨ ਦਿਆ ਵਿਚਾਰਾ, ਕਿਉਂਕਿ ਸਿੱਧੀ ਧੁੱਪ ਪੈਂਦੀ ਨਾ ਏਸੀ ਨੂੰ ਵਿਚਾਰੇ ਨੂੰ, ਤੇ ਕੰਮ ਨਹੀਂ ਕਰਨ ਦਿਆ।
ਵੀਰ ਜੀ ਧੱਕਾ ਕਰੀ ਜਾਂਦੇ ਨੇ।
ਤੇ ਹੁਣ ਬਾਹਰ ਆ ਕੇ ਇੱਥੇ ਨਿੰਮ ਥੱਲੇ ਪਏ ਆ ਵੀ ਝੱਟ ਹਵਾ ਲੱਗੇਗੀ ਤੇ ਕੁਛ ਟਿਕਾ ਆਏਗਾ, ਚੈਨ ਆਏਗੀ ਤੇ ਨੀਂਦ ਆਵੇ। ਤੇ ਇਹਨਾਂ ਦੇ ਕੰਮ ਦੇਖ ਲਓ, ਸਿਖਰ ਦੁਪਹਿਰ ਦੋ ਵਜੇ ਨੇ ਤੇ ਵੇਖਿਓ ਕਿੱਡੇ ਆਨੰਦ ਲੈ ਰਹੇ ਨੇ ਜ਼ਿੰਦਗੀ ਦੇ। ਨਜ਼ਾਰੇ ਤਾਂ ਇਹਨਾਂ ਦੇ ਨੇ, ਅਸੀਂ ਤਾਂ ਬਸ ਐਵੇਂ ਰੋਟੀ ਖਾਣ ਹੀ ਆਏ ਆ ਇੱਥੇ।
ਤੀਆਂ ਲੱਗੀਆਂ ਪਈਆਂ ਤੀਆਂ।
ਤੀਆਂ ਤਾਂ ਡੈਡੀ ਲਵਾਉਣਗੇ, ਚਿੱਕੜ ਤੇ ਚਿੱਕੜ ਕਰੀ ਜਾਂਦੇ ਨੇ, ਡੈਡੀ ਨੇ ਕੀ ਦੱਸ ਦੇ ਪਤਾ ਉਹਨਾਂ ਨੂੰ।
ਬਾਪੂ ਕਰ ਲਿਆ ਸੀ ਤਿਆਰ, ਚੱਲੇ ਪੈਲੀ ਚ। ਮੈਂ ਕਿਹਾ ਚਲੋ ਅੱਜ ਗੇੜਾ ਗੂੜਾ ਮਾਰ ਦਈਏ ਪੈਲੀ ਚ। ਤੁਹਾਨੂੰ ਪਤਾ ਕੰਮ ਤਾਂ ਜੀ ਕਰਨਾ ਪੈਣਾ।
ਦੱਸੀ ਕੋਈ।
ਹਾਂਜੀ।
ਉਹ ਮੈਂ ਇੱਕ ਨਾ ਗੱਲ ਕਹਿਣੀ ਅੱਜ, ਮੈਨੂੰ ਨਾ ਇੱਕ ਵੀਡੀਓ ਚੇਤੇ ਆਈ।
ਹਾਂ।
ਤੇ ਜਿੰਨਾ ਦੁੱਧ ਲੋਕ ਦੋ ਕਿਲੋ ਲੈ ਕੇ ਸ਼ਹਿਰਾਂ 'ਚ ਸਾਰਾ ਦਿਨ ਚਾਹ ਪੂਰੀ ਕਰਦੇ ਨੇ ਨਾ, ਤੇ ਸਾਡੇ ਪਿੰਡਾਂ ਵਾਲੇ ਨਾ ਦੋ ਦੋ ਤਿੰਨ ਕਿਲੋ ਦੁੱਧ ਦੀ ਘਰੇ ਰੱਖ ਕੇ ਕੱਚੀ ਲੱਸੀ ਬਣਾ ਬਣਾ ਪੀ ਜਾਂਦੇ ਨੇ ਪਤੰਦਰ।
ਹਾਂ, ਸਿੱਧਾ ਮੇਰਾ ਨਾਂ ਲਾ ਲਓ ਨਾ ਸਿੱਧਾ ਹੀ।
ਉਹ ਵੀ ਮੱਝ ਦਾ।
ਅ- ਅੱਛਾ ਹੁਣ ਅੱਛਾ ਹੁਣ ਅਸੀਂ ਪਤੰਦਰ ਹੋ ਗਏ।
ਆਪਣੇ ਸਾਰੇ ਘਰ ਦੀ ਗੱਲ ਕਰ ਰਹੇ, ਸਾਰੇ ਘਰ ਦੀ ਗੱਲ ਕਰ ਰਹੇ ਹਨਾ।
ਹੂੰ। ਡੈਡੀ ਪਰਵਾਹ ਨਾ ਕਰ, ਬਾ ਇਹਨੇ ਸਾਰਾ ਕੰਮ ਨਿਬੇੜ ਦੇਣਾ ਆਪਣੇ ਆਉਂਦਿਆਂ ਨੂੰ, ਟੈਨਸ਼ਨ ਨਾ ਲਓ ਤੁਸੀਂ। ਸ- ਲਾਡੋ, ਲਾਡੋ ਤੇ ਬੜੇ ਮੈਸੇਜ ਆ ਰਹੇ ਸੀ। ਲਾਡੋ ਸਰ, ਐਕਸਕਿਊਜ਼ ਮੀ।
ਲਾਡੋ ਕਹਿੰਦੀ ਮੈਂ ਵੀ ਜਾਣਾ।
ਲਾਡੋ ਲੈ ਜਾਂਗੇ।
ਹੋਰ
ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਹਾਡੇ ਬਾਰੇ ਵੀਰ ਜੀ?
ਮੇਰੀ ਗੱਲ ਸੁਣ, ਦੋ- ਰੋਟੀ ਪਈ ਰਾਤ ਵਾਲੀ ਕੋਈ ਕਿ ਨਹੀਂ?
ਚੌਲ ਪਏ ਨੇ।
ਚੌਲ ਪਾ ਦੇ ਫਿਰ, ਜੇ ਉਹਨੂੰ ਭੁੱਖ ਲੱਗੀ ਕੁੜੀ ਨੂੰ ਖਾ ਲੂਗੀ ਨਾਲ ਸਾਡੇ।
ਅੱਛਾ ਮੇਰੀ ਗੱਲ ਸੁਣ, ਮੈਂ ਕੀ ਕਹਿ ਰਿਹਾ,
ਉਹਨੂੰ ਨੀ ਲੱਗਦਾ ਐਵੇਂ।
ਲੈ ਕੇ ਚੱਲੇ, ਕੋਈ ਨਹੀਂ, ਸ਼ਾਮ ਬੈਠੀ ਰਹੂਗੀ, ਨਾਲ ਸਾਨੂੰ ਪਾਣੀ ਪੂਣੀ ਫੜਾ ਦੂ ਲੱਗੇ।
ਹਾਂ ਲਾਡੋ।
ਮੈਂ ਤੁਹਾਡੇ ਸੁਣੋ
ਜਾਂ ਚੌਲ ਖਾਓ।
ਨਹੀਂ ਭੁੱਖ ਲੱਗਦੀ ਲਾਡੋ, ਲਾਡੋ ਭੁੱਖ ਨਹੀਂ ਲੱਗਦੀ,
ਤੁਸੀਂ
ਮੇਰੇ ਵਾਲਾ ਟਿਫਨ ਪਿਆ, ਉਹ ਚ ਪਾ ਦੇ ਤੂੰ ਮਾੜੇ ਜਿਹੇ।
ਨਹੀਂ ਲੱਗਦੀ ਭੁੱਖ ਨੂੰ ਐਡੀ ਵੀ।
ਜਿਹੜਾ ਮੈਂ ਰਾਤੀ ਟਿਫਨ ਲੈ ਗਿਆ।
ਰੋਜ਼ ਤਾਂ ਹੀ ਦਸ ਵਜੇ ਖਾਣੇ। ਜਾ ਲਾਡੀ ਨਾ ਜਾ, ਚਾਹ ਨਹੀਂ ਰੈਡੀ।
ਚਾਹ ਪਈ
ਆ ਕੀ ਕਰਨੀ ਹੈ?
ਤੇ ਘੁੱਟ ਬਣਾ, ਚੌਲ ਖਾ ਲਈ ਮੈਂ ਥੋੜੀ।
ਗਲਾਸ ਲੱਸੀ ਪੀਣਾ।
ਆ ਸਹੀ ਗੱਲ ਹੈ ਡੈਡੀ, ਫਿਰ ਕਿੱਥੇ ਆਉਂਦੇ ਰਵਾਂਗੇ,
ਤੂੰ ਪਾ ਦੇ ਨਾ, ਪਾ ਦੇ, ਪਾ ਦੇ। ਉੱਥੇ ਜਾ ਕੇ, ਉੱਥੇ ਜਾ ਕੇ, ਉੱਥੇ ਜਾ ਕੇ ਕਰਾਂਗੇ, ਤੂੰ ਫੜਾ ਇਹਨੂੰ ਪਾ ਦੇ।
ਇਹਨਾਂ ਨੇ ਨੌ ਇੱਥੇ ਵਜਾਉਣਾ ਨੇ, ਵੇਖੀ
ਉਹ ਜਾ ਕੇ ਕਰਨਾ ਖਾ, ਫਿਰ ਮੇਰੇ ਕੋਲ ਖਾਧਾ ਨਹੀਂ ਜਾਣਾ।
ਉੱਥੇ ਕਾਹਦੇ ਨਾਲ ਖਾਵਾਂਗੇ? ਸਹੀ ਗੱਲ ਹੈ ਡੈਡੀ। ਬਹਿ ਯਾਰ, ਆਪਾਂ ਖਾ ਕੇ ਚੱਲਾਂਗੇ। ਬਹਿ ਬਹਿ, ਕੋਈ ਗੱਲ ਨਹੀਂ।
ਉਹ ਭਰਾਵਾ ਨੌ ਵਜੇ ਵਾਲੇ ਹੋ ਗਏ, ਜਾ ਲੈਂਦੇ।
ਕਰਤਾ ਨਹੀਂ ਬੰਦਾ ਦੁਖੀ। ਡੈਡੀ ਬਹੁਤ ਬਹੁਤ ਤੁਸੀਂ, ਆਪਾਂ ਖਾ ਕੇ ਚੱਲਾਂਗੇ। ਬਲਜੀਤ ਛੇਤੀ ਚੋਲ ਲਿਆਓ। ਹਾਂ, ਚਾਹ ਲਿਆਓ ਨਾਲੇ।
ਲੈ ਮੈਂ ਗੱਡੀ ਸਟਾਰਟ ਕਰਕੇ ਬੈਠਾ, ਚਾਵਾਂ ਪੀ ਲਓ ਹੁਣ ਤੁਸੀਂ।
ਭਾਜੀ
ਲੈ ਤੇ ਮੈਂ ਉੱਥੇ ਜਾ ਕੇ ਕਿਹੜਾ ਬੜੇ ਬੜੇ ਕੁੱਟਨੇ।
ਹਾਂ, ਅਸੀਂ ਆ ਜਾਂਦੇ ਮਗਰ ਜੇ। ਡੈਡੀ ਆਂਦਾ ਮੈਂ ਗੱਡੀ ਸਟਾਰਟ, ਇਹਦਾ ਮਤਲਬ ਇਹਨੇ ਗੱਡੀ ਦਾ ਰੋਹ ਮਾਰਤਾ। ਜੇ ਤੂੰ ਰੋਹ ਮਾਰਤਾ, ਸਾਡੇ ਕੋਲ ਵੀ ਮੋਟਰਸਾਈਕਲ ਹੈਗੀ, ਮੈਂ ਬਾਪੂ ਆ ਜਾਂਗੇ। ਜਾ ਯਾਰ ਤੂੰ ਆਹ, ਐਡੀ ਕੋਈ ਗੱਲ ਨਹੀਂ ਹੈਗੀ ਜੀ। ਜੇ ਤੂੰ ਢਿੱਲੋਂ ਉੱਤੇ ਲਿਖਾ ਸਕਦਾ, ਢਿੱਲੋਂ ਸਾਡੀ ਮੋਟਰਸਾਈਕਲ ਤੇ ਵੀ ਲਿਖਿਆ। ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਕਹਿਣੀ ਸੀ ਤੈਨੂੰ।
ਹੂੰ
ਲੋਕਾਂ ਦੇ ਕਮੈਂਟ ਆ ਰਹੇ ਸੀ ਥੋੜੇ ਜਿਹੇ ਰੋਂਗ ਵੀ ਆ ਰਹੇ ਸੀ, ਪਰਸਨਲ ਵੀ ਆ ਰਹੇ ਸੀ, ਹਨਾ।
ਹੂੰ ਹੂੰ
ਸੋ ਇਹ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਬਈ ਹਰ ਕਿਸੇ ਦੀ ਆਪਣੀ ਪਰਸਨਲ ਲਾਈਫ ਹੈ, ਰਾਈਟ?
ਪਰਸਨਲ ਲਾਈਫ ਨੂੰ ਨਹੀਂ ਛੇੜੀਦਾ ਹੁੰਦਾ, ਪਰਸਨਲ ਲਾਈਫ ਨੂੰ ਲੈ ਕੇ ਨਾ ਬੋਲੀਦਾ ਨਹੀਂ ਹੁੰਦਾ।
ਹਾਂ, ਤੇ ਹੁਣ ਕੁਝ ਲੋਕ ਪੁੱਛਦੇ
ਆਪਾਂ ਇਹ ਵਲੌਗ ਕਿਉਂ ਬਣਾਉਂਦੇ ਆ ਵੀ ਹਨਾ, ਹਰ ਕੋਈ ਚੱਲ ਵੀ ਜੋ ਵੀ ਹਨਾ ਸਿਚੁਏਸ਼ਨ ਚੱਲ ਰਹੀ ਹੁੰਦੀ ਹੈ, ਵੀ ਮੂਮੈਂਟ ਚੱਲ ਰਿਹਾ ਹੁੰਦਾ, ਉਹਨੂੰ ਇੰਜੋਏ ਕਰ ਪਾਵੇ ਕੋਈ ਵੀ ਹਨਾ, ਵੀ ਜਿੱਦਾਂ ਅਸੀਂ ਖੁੱਲ ਕੇ ਜਿਉਂਦੇ ਆ ਜਾਂ ਆਪਾਂ ਨੂੰ ਕੋਈ ਵੀ ਐ ਨਹੀਂ ਹੁੰਦਾ ਵੀ ਹਨਾ ਵੀ
ਹੂੰ ਹੁਣ ਇੱਕ ਚੀਜ਼ ਹੋਰ ਹੈ, ਕੁਝ ਲੋਕੀ ਕਹਿੰਦੇ ਆ ਬਈ ਇਹਦੀ ਮੈਰਿਜ ਹੋਈ ਸੀ, ਫਲਾਣਾ ਹੋਇਆ ਸੀ। ਹੁਣ ਆਪਾਂ ਹਰ ਚੀਜ਼ ਨੂੰ ਕੈਪਚਰ ਨਹੀਂ ਨਾ ਕਰ ਸਕਦੇ ਆਪਣੇ ਫੋਨ ਦੇ ਵਿੱਚ, ਇਹ ਚੱਕਰ ਆ।
ਇਹ ਨਹੀਂ ਲੈਣੀ ਗੱਲ।
ਹੁਣ ਕਰ ਮੇਰੀ ਗੱਲ ਸੁਣੋ, ਹੁਣ ਜਿਹੜੇ ਲੋਕੀ ਰੋਂਗ ਕਮੈਂਟ ਕਰਦੇ ਆ, ਬਾਕੀ ਰੋਂਗ ਕਮੈਂਟ ਯਾਰ ਬਹੁਤ ਘੱਟ ਆਉਂਦੇ ਹੁਣ। ਕੁਝ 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 ਕੁ ਲੋਕੀ ਹੈਗੇ ਨੇ ਜਿਹੜੇ ਦੋ ਚਾਰ ਘਰੋਂ ਵਿਚਾਰੇ ਐਵੇਂ ਦੇ ਨੇ ਜਿਹੜੇ ਬੋਲਦੇ ਨੇ, ਬਾਕੀ ਜਿਹੜੀਆਂ ਹਾਂ ਹਾਂ ਨਿੱਜੀ ਕੁਐਸਚਨ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਇੱਕ ਫੰਕਸ਼ਨ ਲਾਈਫ ਹੈ, ਕੋਈ ਅਸੀਂ ਫਾਲਤੂ ਦੀਆਂ ਗੱਲਾਂ ਨਹੀਂ ਕਰਦੇ ਹਨਾ, ਕੋਈ ਆਪਣਾ ਇਦਾਂ ਦਾ ਬਿਹੇਵ ਹੈ ਹੀ ਨਹੀਂਗਾ।
ਨਹੀਂ ਆਉਂਦੇ, ਨਹੀਂ ਆਉਂਦੇ। ਮਤਲਬ ਨਿੱਜੀ ਕੁਐਸਚਨ ਪੁੱਛਣ ਲੱਗ ਪੈਂਦੇ ਲੋਕੀ, ਹੋਰ ਤਾਂ ਕੋਈ
ਮੇਰੀ ਗੱਲ ਸੁਣੋ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਇੱਧਰ ਆਇਓ।
ਮੇਰਾ ਭਾਈ ਹੁਣ ਪਾਣੀ ਵੇਸਟ ਜਾ।
ਇਹ ਐਕਸਕਿਊਜ਼ ਮੀ, ਚਾਹ ਬਣਨ ਦੀ? ਹਾਂਜੀ ਸੁੱਖ, ਸੁਣ ਮੇਰੀ ਗੱਲ।
ਕਰਤੀ ਭਰਾਵਾ ਬੰਦ, ਪਾਸੇ ਕਰ ਆਮ ਬਾਤ।
ਕਰਤੀ ਨਾ ਬੰਦ, ਆ ਜਾ ਹੁਣ। ਲੋ ਜੀ, ਇਹ ਬੰਦਾ ਚੱਲਾ ਸੀ ਕੱਲਾ, ਪਰ ਅਸੀਂ ਕਿਹਾ ਇਦਾਂ ਹੋ ਨਹੀਂ ਸਕਦਾ।
ਆਪਾਂ ਲਾਉਣ ਲੱਗੇ ਪਬਜੀ।
ਹਾਂ ਬਾਪੂ, ਇਹ ਤੇ ਫਿਰ ਕੰਮ ਲੇਟ ਹੋ ਗਿਆ ਜੀ।
ਹਾਂ
ਆਂਦਾ ਪਬਜੀ ਗੇਮ ਖੇਡਣ ਲੱਗਾ।
ਆਹੋ ਫਿਰ ਤੁਸੀਂ ਨਾ ਹੁਣ।
ਚੱਲ ਕੋਈ ਗੱਲ ਨਹੀਂ।
ਹਾਂ ਅੱਛਾ।
ਮੈਂ ਆਪਾਂ ਉਦੋਂ ਆਉਣਾ ਨਾ ਆਪਾਂ ਕੰਮ ਛੇਤੀ ਕਰਾਂਗੇ।
ਅੱਛਾ ਬਾਪੂ, ਦੋ ਚਾਰ ਗੱਲਾਂ ਪੁੱਛਣੀਆਂ ਹਨ, ਦੋ ਚਾਰ ਗੱਲਾਂ ਪੁੱਛਣੀਆਂ ਹਨ।
ਹਾਂ, ਕਾਹਦੀਆਂ ਗੱਲਾਂ ਆਉਂਦੀਆਂ ਨੇ?
ਗੱਲਾਂ ਇਹ ਪੁੱਛਣੀਆਂ ਨੇ,
ਕੋਈ ਚਾਹ ਪਾਣੀ ਪੀਵਾਂ ਫਿਰ ਗੱਲਾਂ ਆਉਣਗੀਆਂ, ਗੱਲਾਂ ਪਹਿਲਾਂ ਕਾਹਦੀਆਂ ਆਉਣਗੀਆਂ?
ਨਹੀਂ ਉਹ ਤੇ ਠੀਕ ਏ, ਗੱਲਾਂ ਇਹ ਪੁੱਛਣੀਆਂ ਨੇ ਤੁਹਾਡੇ ਕੋਲੋਂ। ਹੁਣ ਇਹ ਤੁਹਾਡਾ ਪੁੱਤ ਏ ਪਿੱਛੇ ਬੈਠਾ ਜਿਹੜਾ, ਇਹ ਤੁਹਾਨੂੰ ਵੀ ਪਤਾ ਕਿਵੇਂ ਦਾ, ਤੁਹਾਨੂੰ ਕਿੰਨਾ ਮਾਣ ਹੈ ਆਪਣੇ ਪੁੱਤ ਤੇ, ਦੱਸੋ?
ਅੱਛਾ, ਹਾਂ ਹਾਂ, ਅੱਛਾ, ਮੈਨੂੰ ਤਾਂ ਮਾਣ ਬੜਾ, ਬਹੁਤ ਜ਼ਿਆਦਾ।
ਬਹੁਤ ਮਾਣ ਹੈ ਨਾ? ਹਰ ਮਾਂ ਪਿਓ ਨੂੰ ਆਪਣੇ ਪੁੱਤ ਤੇ ਮਾਣ ਹੁੰਦਾ।
ਮੈਂ ਨਾ ਹਰ ਇੱਕ ਨੂੰ ਹੁੰਦਾ, ਕਿਹਨੂੰ ਨਹੀਂ ਹੁੰਦਾ?
ਹੁਣ ਵੇਖ ਲਓ, ਤੁਸੀਂ ਕਿਹਾ ਚਾਹ ਪੀਣੀ ਹੈ।
ਗਾਂ ਪੁੱਤ ਦਾ ਪੁੱਤ ਖੜਕ ਭਾਵੇਂ ਬਣ ਜੇ ਤੇ ਮਾਂ ਪਿਓ ਨਹੀਂ ਬੰਦਾ ਭਾਵੇਂ ਕੁਛ ਹੋ ਜੇ, ਪਿਓ ਨੇ ਫੇਰ ਵੀ ਆਖਣਾ ਮੇਰਾ ਪੁੱਤ ਹੀ ਆ,
ਹਾਂ, ਸਹੀ ਗੱਲ ਹੈ। ਹਾਂ, ਹੁਣ ਤੁਸੀਂ ਕਿਹਾ ਚਾਹ ਪੀਣੀ ਹੈ, ਗੱਲ ਸੁਣ, ਤੁਸੀਂ ਕਿਹਾ ਚਾਹ ਪੀਣੀ ਹੈ, ਗੱਡੀ 'ਚ ਉੱਤਰ ਕੇ ਆ ਗਿਆ ਨਾ, ਇਹਨੂੰ ਪਤਾ ਵੀ ਬਾਪੂ ਤੋਂ ਬਿਨਾਂ ਸਰਨਾ ਨਹੀਂ ਮੇਰਾ, ਮੈਂ ਜਾ ਹੀ ਨਹੀਂ ਸਕਦਾ।
ਉਹਨੇ ਕਦੇ ਨਹੀਂ ਦੇਖਣਾ। ਹੈਂ, ਹਾਂ ਹਾਂ, ਕਰਨਾ ਨਹੀਂ। ਹਾਂ ਹਾਂ, ਹੁਣ ਬਾਪੂ ਨੇ ਕੱਲ ਨਹੀਂ ਡਿੱਗਰਾ ਤੜਕੇ ਚਲੇ ਗਿਆ।
ਇਹ ਵੀ ਗੱਲ ਹੋ ਜਾਂਦੀ ਹੈ। ਹਾਂ, ਕੱਲ ਤੜਕੇ ਹੀ।
ਮੈਨੂੰ ਪਤਾ ਵੀ ਆਪ ਮੇਰਾ ਕੰਮ ਹੈ, ਮੈਂ ਭੱਜ ਕੇ ਜਾਵਾਂ। ਤਾਂ ਜੀ ਮੈਂ ਤੁਹਾਡੇ ਕਰਕੇ ਮੈਂ ਲੇਟ ਹੋ ਗਿਆ।
ਬਿਲਕੁਲ ਬਿਲਕੁਲ। ਬਾਪੂ ਮੇਰੇ ਕਰਕੇ ਨਹੀਂ ਲੇਟ ਹੋਇਆ।
ਨਹੀਂ, ਮੈਂ ਸਾਰੇ ਘਰ ਲੇਟ ਹੋ ਗਿਆ। ਮੈਂ ਕਿਹਾ ਚੱਲ ਮੇਰੇ ਰਾਤ ਹਨੇਰੇ ਆਏ ਨੇ ਤੇ ਮੈਂ ਕੀ ਠਾਉਣਾ ਹੁਣ।
ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਤੜਕੇ ਚਾਰ ਵਜੇ ਉੱਠ ਰਿਹਾ ਤੇ ਮੱਝ ਚੋਈ ਮੈਂ ਪੰਜ ਵਜੇ,
ਬਿਲਕੁਲ।
ਫਿਰ ਮੇਰੀ ਅੱਖ ਲੱਗ ਗਈ।
ਪੰਜਾਬ ਸਰਕਾਰ ਨੂੰ ਕੁਝ ਕਹਿਣਾ ਤਾਂ ਨਹੀਂ ਚਾਹੁੰਦੇ? ਪੰਜਾਬ ਸਰਕਾਰ ਤੱਕ ਆਪਣੀ ਵੀਡੀਓ ਜਾਣੀ ਹੈ।
ਨਾ ਨਹੀਂ, ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਬਹੁਤ ਮਾੜਾ ਕੰਮ ਕਰ ਰਹੀ ਹੈ।
ਪੰਜਾਬ ਸਰਕਾਰ।
ਕੀ ਕਰ ਰਹੀ ਹੈ?
ਆਹ ਕਿਹੜੇ ਸਰਕਾਰ ਹੁਣ ਲੋਕਾਂ ਦੀਆਂ ਪੈਲੀਆਂ ਤੋੜ ਕੇ ਆਂਦੇ, ਸਭ ਲੋਕ ਇੱਕੋ ਜਿਹੇ ਕਰਨੇ ਆ।
ਹਾਂ, ਇਹ ਤੇ ਮਾੜਾ ਹੈ ਬਹੁਤ ਜ਼ਿਆਦਾ।
ਬਹੁਤ ਮਾੜਾ ਕੰਮ ਕਰ ਰਹੇ ਆ।
ਇੱਥੇ ਇੱਕ ਚੀਜ਼ ਹੋਰ ਹੈ।
ਕੋਈ ਦੁਨੀਆ ਨੂੰ ਗਰੀਬਾਂ ਨੂੰ ਆਪਦੇ ਕੋਲੋਂ ਸਹੂਲਤ ਦੇਣ।
ਹਾਂ, ਸਹੀ ਗੱਲ ਹੈ। ਚੰਗੇ ਬੰਦੇ ਨੂੰ ਕੋਈ ਪੁੱਛਦਾ ਨਹੀਂ, ਮਾੜੇ ਨੂੰ ਭੱਜ ਭੱਜ ਜਾਂਦੇ ਨੇ, ਇਹ ਗੱਲ ਏ।
ਹਾਂ, ਬਸ ਬਸ, ਹਾਂ, ਆਪਦੇ ਕੋਲੋਂ ਸਹੂਲਤ ਦੇਣ, ਫਿਰ ਲੱਗਾ ਵੀ ਸਾਨੂੰ ਗੌਰਮੈਂਟ ਨੇ ਆਹ ਸਹੂਲਤ ਦਿੱਤੀ।
ਮੰਨ ਲਓ ਜੇ ਮੰਨ ਲਓ ਇੱਕ ਛੋਟੀ ਜਿਹੀ ਗੱਲ ਏ, ਇਹੀ ਜੱਟ ਜੇ ਚਿੱਟਾ ਵੇਚਦਾ ਹੋਵੇ, ਇਹਦੇ ਕੋਲੇ ਅੱਜ ਸਾਰਾ ਕੁਝ ਏ, ਤੇ ਇਹੀ ਜੱਟ ਜੇ ਫਸਲ ਲਾਉਣ ਦਿਆ ਤੇ ਉਹਦੇ ਵਿੱਚੋਂ ਵੀ ਖੋਈ ਜਾਂਦੇ ਨੇ।
ਹਾਂ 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 ਹਾਂ, ਹੋਈ ਜਾਂਦੇ ਆ।
ਇਹ ਸੀਨ ਹੋਇਆ ਪਿਆ ਅੱਜ ਦੇ।
ਕੋਈ ਆਖਦਾ ਛੱਬੀ ਝੋਨਾ ਲੈਣਾ, ਆਹ ਨਹੀਂ ਲੈਣਾ, ਫਲਾਣਾ ਨਹੀਂ ਲੈਣਾ, ਉਹ ਜੱਟ ਨੂੰ ਖਰਾਬ ਕਰਦੇ ਫਸਲ ਦੇ।
ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਸੱਚਾ ਸੱਚ ਤੇ ਬੋਲਣਾ ਚਾਹੀਦਾ, ਕਿਉਂ ਬਈ ਸੁੱਖ, ਸੱਚੀ ਗੱਲ ਕਰਨੀ।
ਤੇ ਜੱਟ ਕਿਹੜੇ ਪਾਸੇ ਜਾਊਗਾ?
ਅੱਛਾ ਦੇਸ਼ 'ਚ ਇਹ ਹਿਸਾਬ ਲਾ ਵੀ ਦੁਨੀਆ ਤੇ ਹਨਾ ਵੀ ਕੋਈ ਵੀ ਦੁਕਾਨ ਬਣੇ, ਕੋਈ ਵੀ ਚੀਜ਼ ਬਣੇ, ਤੇ ਉਹਨੂੰ ਕੋਈ ਵੀ ਐ ਨਹੀਂ ਕਹਿੰਦਾ ਵੀ ਅਸੀਂ ਆਹ ਚੀਜ਼ ਲੈਣੀ ਨਹੀਂ, ਵੀ ਤੁਸੀਂ ਆਹ ਚੀਜ਼ ਬਣਾਇਓ ਨਾ।
ਹੂੰ, ਬਿਲਕੁਲ।
ਚਾਹੇ ਕਿਸੇ ਛੋਟੀ ਜਿਹੀ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਲਾ ਲਓ ਹਨਾ, ਵੀ ਉਹ ਵੀ ਐਂ ਕਹਿੰਦੇ ਨਹੀਂ ਵੀ ਹਾਂ ਅਸੀਂ ਆਹ ਲੈਣੀ ਨਹੀਂ, ਤੇ ਉਹ ਬਣਾਉਂਦੇ ਨੇ ਤੇ ਪਬਲਿਕ ਲੈਂਦੀ ਆ ਆਪਣੇ ਆਪ ਹਨਾ।
ਹੂੰ
ਹੁਣ ਝੋਨੇ ਦਾ ਕੀ ਹੈ ਵੀ ਐਤਕੀ ਆਪਣੇ ਅਹ ਭਗਵੰਤ ਮਾਨ ਨੇ ਕਿਹਾ ਵੀ ਕਹਿੰਦੇ ਮੈਂ ਆਪਣਾ ਛੱਬੀ ਝੋਨਾ ਲੈਣਾ ਨਹੀਂ।
ਬਿਲਕੁਲ ਬਿਲਕੁਲ। ਹੂੰ ਹੂੰ।
ਛੱਬੀ ਦਾ ਹੀ ਕਿਹਾ ਰੈਡੀ,
ਅੱਛਾ।
ਹੂੰ।
ਛੱਬੀ ਝੋਨੇ ਕਹਿੰਦਾ ਮੈਂ ਲੈਣਾ ਹੀ ਨਹੀਂ ਕਹਿੰਦਾ, ਵੀ ਫੇਰ ਨਾ ਫੇਰ ਨਾ ਕਿਉਂ ਕਹਿੰਦਾ ਵੀ ਵੀ ਤੁਸੀਂ ਵੀ ਹਨਾ ਵੀ ਖੱਜਲ ਹੋਏ ਹੋ ਜਾਂ
ਅੱਛਾ, ਮਨਾ ਕਰਤੀ।
ਪਿਛਲੀ ਵਾਰ
ਹੂੰ।
ਕੁਝ ਵੀ।
ਰਾਤੀਆਂ ਨੇ ਕੋਲੋਂ ਪੈਸੇ ਕੱਟੇ ਆ ਛੱਬੀ ਨੂੰ।
ਅਰੇ।
ਅੱਛਾ, ਆਪਣਾ ਆੜਤੀਆ ਫਿਰ ਵੀ ਇੰਨਾ ਚੰਗਾ ਵਾ, ਜੇ ਆਪਣੇ ਹੁਣ ਜੇ ਆਪਣੇ ਅਹ ਜਿਹੜਾ ਝੋਨਾ ਨੇ ਕਿਹਾ ਨਾ ਵੀ ਨਹੀਂ ਲੈਣਾ, ਭਗਵੰਤ ਮਾਨ ਨੇ ਕਿਹਾ ਵੀ ਨਹੀਂ ਲੈਣਾ, ਉਹ ਆਪਣੇ ਆੜਤੀਏ ਨੇ ਜਿਹਨਾਂ ਲੋਕਾਂ ਕੋਲ ਹੈਗਾ ਸੀ ਉਹਨੇ ਫਿਰ ਵੀ ਲਿਆ ਉਹ ਵਾਲਾ ਉਹਨੇ, ਕਿਉਂਕਿ ਹੁਣ ਉਹਦੇ ਤਾਂ ਗ੍ਰਾਹਕ ਨੇ ਸਾਰੇ ਬੰਦੇ।
ਹੂੰ। ਹੂੰ। ਅੱਛਾ। ਹੂੰ।
ਉਹਦੇ ਆਪਦੇ ਛੱਡਣ ਲੱਗੇ ਆ।
ਹਾਂ
ਦੇਖੋ ਜੀ, ਇਹਦੇ ਜੱਟਾਂ ਨੂੰ ਹਰ ਜਗ੍ਹਾ ਤੇ ਘਾਟਾ ਹੀ ਪਿਆ ਅੱਜ ਤੱਕ, ਜਾਂ ਪਹਿਲਾਂ ਸਰਕਾਰਾਂ ਮਾਰਦੀਆਂ ਰਹੀਆਂ, ਫਿਰ ਆਤੰਕਵਾਦ ਜਿਹਾ ਚੱਲ ਗਿਆ ਪਹਿਲਾਂ, ਇਹੀ ਚੀਜ਼ਾਂ ਅੱਜ ਕੱਲ੍ਹ ਚੱਲੀ ਜਾਂਦੀਆਂ। ਹੁਣ ਪਿੱਛੇ ਜੀ ਤੈਨੂੰ ਪਤਾ ਪਾਕਿਸਤਾਨ ਦੀ ਲੜਾਈ ਜੀ ਹੋ ਗਈ। ਇਹ ਸਭ ਚੀਜ਼ਾਂ ਆਪਣੇ ਜੱਟਾਂ ਦੀ ਭਾਰੀ ਪੈਂਦੀਆਂ, ਕਿਉਂਕਿ ਦੇਖ ਨੁਕਸਾਨ ਤਾਂ ਹੁਣ ਵੀ ਜੇ ਆਪਾਂ ਇੱਕ ਚੀਜ਼ ਸੋਚੀਏ ਤੇ ਪੰਜਾਬ ਦਾ ਹੀ ਹੋਇਆ।
ਯਾਰ, ਪੰਜਾਬ ਦੇ ਵਿੱਚੋਂ ਲੋਕ ਖੇਤੀ ਕਰਨਾ, ਲੋਕ ਡੰਗਰ ਪਸ਼ੂ ਸਾਂਭਣਾ ਕਿਉਂ ਹਟੇ ਆ?
ਹੂੰ।
ਇਹਨਾਂ ਕਾ- ਕਾਰਨਾਂ ਕਰਕੇ ਹਟਿਆ ਨਾ। ਹੁਣ ਲੋਕ ਅੱਜ ਕੱਲ ਦੀ ਪੀੜ੍ਹੀ ਕਿਉਂ ਪਿੱਛੇ ਹਟਦੀ ਜਾਂਦੀ ਹੈ? ਇਸੇ ਗੱਲ ਤੋਂ ਪਿੱਛੇ ਹਟਦੀ ਜਾਂਦੀ ਵੀ ਬਚਤ ਨਹੀਂ ਹੈਗੀ, ਬਟਤ ਨਹੀਂ ਹੈਗੀ। ਬਾਅਦ ਚੋਂ ਆਪਣਾ ਸਮਾਨ ਲੈ ਕੇ ਸੜਕਾਂ ਤੇ ਰੱਖ ਕੇ ਤੁਰੇ ਫਿਰੋ ਵੀ ਹਾਂ ਭਾਈ ਵੀ ਅਸੀਂ ਕਿਹੜਾ ਮੁੱਲ ਲਾਉਂਗੇ।
ਬਿਲਕੁਲ ਜੀ ਬਿਲਕੁਲ।
ਹੁਣ ਜੱਟ ਮੰਡੀ 'ਚ ਲੈ ਕੇ ਆਪਦਾ ਸੌਦਾ ਜਾਂਦਾ, ਉੱਥੇ ਜਾ ਕੇ ਥੱਲੇ ਵਿਛਾ ਕੇ ਪੁੱਛਦਾ ਵੀ ਹਾਂਜੀ ਕੀ ਰੇਟ ਲਾਉਂਗੇ।
ਹੂੰ।
ਕੋਈ ਦੁਕਾਨ ਵਾਲਾ ਦੁਕਾਨ ਵਾਲਾ ਆਪਦਾ ਸਮਾਨ ਰੱਖ ਕੇ ਥੱਲੇ ਰੇਟ ਲਾਉਂਦਾ ਵੀ ਹਾਂ ਤੁਸੀਂ ਰੇਟ ਲਾ ਕੇ ਜਾਓ। ਜੱਟ ਛੇ ਮਹੀਨੇ ਆਪਦੀ ਮਿਹਨਤ ਕਰਕੇ ਆਪਣਾ ਸਮਾਨ ਭਾਈ ਮੰਡੀ 'ਚ ਲਿਜਾ ਕੇ ਥੱਲੇ ਰੱਖ ਕੇ ਪੁੱਛਦਾ ਜੀ ਹਾਂਜੀ ਕੀ ਰੇਟ ਲਾਉਂਗੇ।
ਇਹ ਤਾਂ ਗੱਲ ਹੈਗੀ ਹੈ। ਹੂੰ।
ਇੱਕ ਜੱਟ ਹੀ ਹੈ ਸਿਰਫ ਜਿਹਨੂੰ ਆਪਣੇ ਸਮਾਨ ਦਾ ਮੁੱਲ ਪੁੱਛਣਾ ਪੈਂਦਾ। ਬਾਕੀ ਸਭ ਮਤਲਬ ਹੁਣ ਤੁਸੀਂ ਗੱਡੀ ਲੈਣ ਚੱਲ ਜਾਓ, ਗੱਡੀ ਲੈਣ ਵਾਲਾ ਦੱਸੂਗਾ ਵੀ ਹਾਂ ਇੰਨੇ ਦੀ ਦੇਣੀ ਆ ਅਸੀਂ।
ਹੂੰ।
ਤੇ ਜੱਟ ਕੀ ਗੱਲ, ਜਿਹੜੀ ਖਾਣ ਵਾਲੀ ਚੀਜ਼ ਆ ਉਹਦਾ ਜੇ ਆਪਾਂ ਪੁੱਛੀਏ ਵੀ ਹਾਂ ਸਾਨੂੰ ਹੱਕ ਹੈ ਨਾ, ਵੀ ਉਹ ਵੀ ਸਾਨੂੰ ਹੱਕ ਹੋਣਾ ਚਾਹੀਦਾ ਵੀ ਅਸੀਂ ਇੰਨੇ ਦੀ ਵੇਚਾਂਗੇ ਜੀ, ਪਰ ਉਹ ਸਾਡੇ ਹੱਥ 'ਚ ਹੀ ਨਹੀਂ ਹੈਗਾ।
ਇਹ ਤਾਂ ਹੈ ਹੀ ਹੈ। ਇਹ ਅੱਜ ਕੱਲ੍ਹ ਸਰਕਾਰਾਂ ਦੇ ਹੱਥ 'ਚ ਹੋ ਗਿਆ ਸਾਰਾ ਕੁਝ, ਪਰ ਗਲਤ ਗੱਲ ਹੈ। ਆਉਣ ਵਾਲਾ ਟਾਈਮ ਜੇ ਇਦਾਂ ਦਾ ਹੀ ਰਿਹਾ ਤੇ ਫਿਰ ਤੇ ਬਸ ਪੰਜਾਬ ਹੀ ਖਾਲੀ ਹੋ ਜਾਣਾ ਆਪਣਾ, ਇੰਨਾ ਜ਼ਰੂਰ ਪਤਾ। ਲੋਕੀ ਬਾਹਰ ਨੂੰ ਤੁਰੇ ਨੇ ਸਾਰੇ ਹੀ, ਸਾਰਾ ਕੁਝ ਵੇਚ ਬੂਚ ਕੇ ਸਾਹਮਣੇ ਲੰਘ ਜਾਣਾ, ਫਿਰ ਸਰਕਾਰਾਂ ਹੀ ਰਹਿ ਜਾਣੀਆਂ ਤੇ।
ਬਸ ਧਿਆਨ ਨਾਲ ਪਾਣੀ ਬਾਹਰ ਉਹ ਦੇ ਰੱਖ ਲੈ।
ਤੇ ਜਿੰਨੇ ਵੀਰ ਭਰਾ ਸਾਡਾ ਬਲੌਗ ਦੇਖਦੇ ਆ ਤੇ ਬਾਕੀ ਕਮੈਂਟ ਕਮੈਂਟ ਕਰਿਆ ਕਰੋ ਵਧੀਆ। ਬਾਕੀ ਕੁਝ ਕੁ ਲੋਕੀ ਹੈਗੇ ਨੇ, ਸਾਰੇ ਨਹੀਂ ਕਹਿ ਸਕਦੇ, ਕੁਝ ਕੁ ਲੋਕੀ ਹੈਗੇ ਨੇ ਜਿਹੜੇ ਥੋੜੇ ਜਿਹੇ ਸਾਡੇ ਤੋਂ ਖਫਾ ਨੇ, ਖਫਾ ਮਤਲਬ ਸਾਨੂੰ ਦੇਖ ਕੇ ਜਰਿਆ ਨਹੀਂ ਜਾਂਦਾ ਕੁਝ ਕੁ ਲੋਕੀ ਨੇ, ਬਟ ਚਲੋ ਕੋਈ ਗੱਲ ਨਹੀਂ।
ਚਲੋ ਰੱਬ ਉਹਨਾਂ ਨੂੰ ਵੀ ਸਮੱਤ ਬਖਸ਼ੇ,
ਹਾਂ, ਰੱਬ ਉਹਨਾਂ ਨੂੰ ਵੀ ਸੁੱਖ ਦੇਵੇ ਹਰ ਜਗ੍ਹਾ ਤੇ।
ਦੁੱਗਣੀਆਂ ਤਰੱਕੀਆਂ ਦੇਵੇ ਰੱਬ ਉਹਨਾਂ ਨੂੰ।
ਹਾਂ ਬਿਲਕੁਲ।
ਫਿਰ ਹੋ ਸਕਦਾ ਸਾਡੇ ਵੱਲ ਨਾ ਵੇਖਣ ਹਨਾ, ਤੇ ਸਾਡੇ ਬਾਰੇ
ਬਿਲਕੁਲ ਬਿਲਕੁਲ ਸਹੀ ਗੱਲ, ਜਦੋਂ ਆਪਣੇ ਕੰਮਾਂ ਦੇ ਵਿੱਚ ਲੱਗ ਗਏ ਫਿਰ ਸਾਡੇ ਵੱਲ ਨਾ ਵੇਖਣਗੇ, ਇਹ ਹੋ ਸਕਦਾ।
ਸਾਡੇ ਬਾਰੇ ਮਾੜਾ ਨਾ ਸੋਚਣਗੇ।
ਹਾਂਜੀ।
ਉਹ ਕਈਆਂ ਨੂੰ ਤਾਂ ਕੰਮ ਹੀ ਇਹ ਰਹਿ ਜਾਂਦਾ ਵੀ ਹਾਂ ਦੇਖੀਏ ਹੁਣ ਵੀ ਇਹ ਕੀ ਕਰੀ ਜਾਂਦੇ ਆ, ਇਹਨਾਂ ਦਾ ਕਿਵੇਂ ਚੱਲੀ ਜਾਂਦਾ।
ਬਿਲਕੁਲ। ਹਾਂ।
ਜੀ ਕੰਮ ਤਾਂ ਜ਼ਰੂਰੀ ਹੈ ਘਰ ਦੇ ਸਾਰੇ, ਤੇ ਉਹ ਸਾਨੂੰ ਕਰਨੇ ਹੀ ਪੈਣੇ ਨੇ। ਕੰਮ ਕੋਈ ਵੀ ਹੋਵੇ, ਸਿੰਪਲ ਸੋਧਰ ਬੰਦੇ ਨੂੰ ਰਹਿਣਾ ਚਾਹੀਦਾ, ਕਿਉਂਕਿ ਜ਼ਿੰਦਗੀ ਇੱਕ ਬਹੁਤ ਹੀ ਜ਼ਿਆਦਾ ਸਿੰਪਲ ਹੈ। ਐਕਸਕਿਊਜ਼ ਮੀ, ਹੇਅਰ ਪਲੀਜ਼, ਇੱਧਰ ਦੇਖੋ, ਤੁਹਾਨੂੰ ਇੱਕ ਗੱਲ ਪੁੱਛਣੀ ਹੈ।
ਹਾਂਜੀ। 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 ਹਾਂਜੀ।
ਦੁਨੀਆ ਤੇ ਜੋ ਵੀ ਚੱਲਦਾ ਪਿਆ ਉਹਦੇ ਲਈ ਕੀ ਕਹਿਣਾ ਚਾਹੋਗੇ? ਇਹਨੂੰ ਥੱਲੇ ਛੱਡ ਦਿਓ, ਥੱਲੇ ਛੱਡ ਦਿਓ, ਇਹਨੂੰ ਇਹਨੂੰ ਥੱਲੇ ਛੱਡ ਦਿਓ।
ਦੁਨੀਆ ਦਾ ਜੋ ਵੀ ਚੱਲਦਾ, ਦੁਨੀਆ ਤੇ ਜੋ ਵੀ ਚੱਲਦਾ ਨਾ ਚੱਲਣ ਦਿਓ।
ਹਾਂਜੀ। ਹੂੰ।
ਸਿਰਫ ਆਪਦੀ ਜ਼ਿੰਦਗੀ ਨੂੰ ਚਿੱਲ ਕਰੋ, ਪਰਮਾਤਮਾ ਦਾ ਨਾਮ ਜਪੋ।
ਹਾਂਜੀ। ਹੂੰ।
ਦੁਨੀਆ ਕੀ ਕਰਦੀ ਆ, ਕੀ ਬੋਲਦੀ ਆ, ਤੁਸੀਂ ਆਪਣੀ ਜ਼ਿੰਦਗੀ 'ਚ ਜੋ ਕਰਨਾ ਚਾਹੁੰਦੇ ਹੋ ਉਹ ਕਰੋ। ਆਪਦੇ ਮਾਪਿਆਂ ਨੂੰ ਪਿਆਰ ਕਰੋ, ਰਿਸਪੈਕਟ ਕਰੋ, ਕਿਉਂਕਿ ਇਹੀ ਟਾਈਮ ਆ ਵੀ ਤੁਸੀਂ ਉਹਨਾਂ ਨੂੰ ਪਿਆਰ ਕਰ ਸਕਦੇ ਹੋ, ਉਹਨਾਂ ਦੀ ਇੱਜ਼ਤ ਮਾਣ ਕਰ ਸਕਦੇ ਹੋ, ਠੀਕ ਹੈ, ਤੇ ਉਹਨਾਂ ਦੇ ਸੁਪਨੇ ਪੂਰੇ ਕਰ ਸਕਦੇ ਹੋ।
ਹੂੰ। ਹੂੰ।
Because ਇੱਕ ਟਾਈਮ ਇਹੋ ਜਿਹਾ ਆਊਗਾ ਵੀ ਉਹ ਚੱਲ ਜਾਣਗੇ ਤੇ ਫਿਰ ਆਪਾਂ ਬਹੁਤ ਪਛਤਾਵਾਂਗੇ।
ਹਾਂਜੀ।
ਤੇ ਅਸੀਂ ਆਪਣੇ ਮਾਪਿਆਂ ਨੂੰ ਪਿਆਰ ਤਾਂ ਬਹੁਤ ਕਰਦੇ ਹਾਂ, ਪਰ ਸਾਡੇ 'ਚ ਕਦੇ ਇੰਨੀ ਹਿੰਮਤ ਨਹੀਂ ਪੈਂਦੀ ਵੀ ਅਸੀਂ ਆਪਣੀ ਮਾਂ ਨੂੰ ਜਾਂ ਪਿਓ ਨੂੰ ਆਈ ਲਵ you ਬੋਲ ਸਕੀਏ ਤੇ ਜਾਂ ਉਹਨਾਂ ਨੂੰ ਹਿੱਕ ਨਾਲ ਲਾ ਕੇ ਨਾ ਘੁੱਟ ਕੇ ਜੱਫੀ ਪਾ ਸਕੀਏ।
ਬਿਲਕੁਲ ਜੀ, ਬਿਲਕੁਲ।
ਮਤਲਬ
ਦੇਖੋ ਜੀ, ਮੇਰੀ ਗੱਲ ਸੁਣੋ, ਦੇਖੋ ਬਲੌਗਿੰਗ ਕਰਦੇ ਆ ਨਾ ਅਸੀਂ, ਬਲੌਗਿੰਗ ਕਰਦੇ ਆ ਜਿੱਦਾਂ, ਤੇ ਕੁਝ ਲੋਕ ਬਹੁਤ ਮਤਲਬ ਰੋਂਗ ਕਮੈਂਟ ਵੀ ਕਰ ਦਿੰਦੇ ਆ, ਕੁਝ ਕਰ ਦਿੰਦੇ, ਕਿਉਂਕਿ ਦੇਖੋ ਜੀ ਸਭ ਦੀਆਂ ਫੈਮਲੀਆਂ ਹੁੰਦੀਆਂ ਨੇ, ਠੀਕ ਹੈ, ਸਾਡੀ ਵੀ ਫੈਮਿਲੀ ਹੈ, ਸਾਡੇ ਵੀ ਤਾਏ ਚਾਚੇ ਨੇ ਸਾ ਹਾਂ ਬਿਲਕੁਲ।
ਹੂੰ ਹੂੰ ਫੈਮਿਲੀ ਹੁੰਦੀ ਹੈ, ਹਰ ਇਨਸਾਨ 'ਚ ਦਿਲ ਹੈ, ਹਰ ਇਨਸਾਨ ਆ।
ਤੇ ਜਦੋਂ ਕੋਈ ਆਪਣੇ ਧੀ ਪੁੱਤ ਦੀ ਵੀਡੀਓ ਦੇਖਦਾ ਤੇ ਉਹਦੇ ਥੱਲੇ ਰੋਂਗ ਕਮੈਂਟ ਹੁੰਦਾ, ਦੇਖੋ ਜੀ ਦੁੱਖ ਲੱਗਦਾ, ਠੀਕ ਹੈ, ਇਸ ਕਰਕੇ।
ਜੇ ਤੁਸੀਂ ਸੋਚਦੇ ਨਾ ਵੀ ਸਾਨੂੰ ਫਰਕ ਨਹੀਂ ਪੈਂਦਾ ਜਾਂ ਕੁਛ ਵੀ, ਹੂੰ ਦੁੱਖ ਲੱਗਦਾ। ਨਾਲੇ ਗਲਤ ਬੰਦੇ ਨੂੰ ਗਲਤ ਕਹੋ, ਸਹੀ ਬੰਦੇ ਨੂੰ ਗਲਤ ਨਾ ਕਰੋ।
ਹਾਂ, ਕਿਉਂਕਿ ਹੂੰ
ਹੁਣ ਆ ਪੂਰਾ ਕੱਪੜਾ ਪਾਇਆ, ਤੁਸੀਂ ਫਿਰ ਵੀ ਬਕਵਾਸ ਮਾਰਦੇ ਹੋ ਆਪਣੇ ਕਮੈਂਟਾਂ 'ਚ ਆ ਕੇ, ਉਹ ਤਾਂ ਗਲਤ ਗੱਲ ਹੈ ਨਾ ਫਿਰ।
ਉਹੀ ਤੇ ਗੱਲ ਨਾ ਤੇ ਬ-
ਹੂੰ ਉਹ ਤੁਸੀਂ ਹੁਣ ਬਿਨਾਂ ਵਜ੍ਹਾ ਕਹੀ ਜਾਵੇ ਇਹ ਫੁਕਰੀ ਮਾਰਦੇ, ਹੁਣ ਇਹ 'ਚ ਫੁਕਰੀ ਵਾਲੀ ਤਾਂ ਕੋਈ ਗੱਲ ਨਹੀਂ ਜੇ ਵੇਖੀ ਜਾਵੇ। ਹੁਣ ਸਾਦੇ ਕੱਪੜੇ ਪਾਏ ਨੇ, ਬੰਦਾ ਆਪਦਾ ਵਿਹੜਾ ਧੋ ਰਿਹਾ, ਫੁਕਰੀ ਵਾਲੀ ਤਾਂ ਕੋਈ ਗੱਲ ਨਹੀਂ ਨਾ, ਪਰ ਤੁਸੀਂ ਫਿਰ ਵੀ ਇਹ ਗੱਲ ਕਹਿ ਦੇਣੀ ਨਹੀਂ ਚਾਹੀਦੀ, ਇਹ ਫੁਕਰੀ ਮਾਰਦੇ ਨੇ, ਇਹ ਇਦਾਂ ਦੇ ਲੋਕ ਨੇ, ਫਲਾਣਾ ਨਾ, ਵੀ ਬਿਨਾਂ ਵਜ੍ਹਾ ਤੁਸੀਂ ਜੱਜ ਕਰ ਲੈਣਾ ਅਗਲੇ ਬੰਦੇ ਨੂੰ।
ਬਿਲਕੁਲ। ਨਾਲ ਇੱਕ ਚੀਜ਼ ਹੋਰ ਹੈ ਨਾ, ਮੈਂ ਸਾਰਿਆਂ ਨੂੰ ਇੱਕ ਚੀਜ਼ ਜ਼ਰੂਰ ਕਹਾਂਗਾ, ਦੇਖੋ ਜੇ ਫੁਕਰੀ ਦੀ ਗੱਲ ਹੈ ਨਾ, ਜੇ ਬੰਦਾ ਆਪਣਾ ਕਮਾ ਕੇ, ਠੀਕ ਹੈ, ਆਪਣਾ ਘਰ-ਬਾਰ ਬਣਾ ਸਕਦਾ, ਆਪਣੇ ਦਮ ਤੇ ਘੁੰਮ ਸਕਦਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾਣ ਦੀ ਜੁਰਤ ਰੱਖ ਸਕਦਾ, ਜੇ ਦੁਨੀਆ ਉਹਨੂੰ ਫੁਕਰਾ ਕਹਿੰਦੀ ਹੈ ਨਾ, ਤਾਂ ਮੈਂ ਦਸ ਵਾਰੀ ਕਹਾਂਗਾ ਵੀਰੇ ਤੁਸੀਂ ਸਾਨੂੰ ਦਸ ਵਾਰੀ ਕਹੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਵੀਰੇ ਅਸੀਂ ਉਸ ਮੁਕਾਮ ਤੇ ਆਪ ਪਹੁੰਚੇ ਹਾਂ, ਸਾਨੂੰ ਕੋਈ ਇੱਥੇ ਖੜਾ ਨਹੀਂ ਕਰਕੇ ਗਿਆ, ਠੀਕ ਹੈ।
ਹਾਂ, ਆਪਣਾ ਕਮਾ ਕੇ ਮਾਰ ਵੀ ਲਵੇ ਤਾਂ ਵੀ ਠੀਕ ਹੈ।
ਸਾਡੇ ਜਿਹੜੇ ਦਾਦੇ ਸੀ, ਪੜਦਾਦੇ ਸੀ, ਉਹਨਾਂ ਨੇ ਬਹੁਤ ਕੰਮ ਕੀਤਾ, ਠੀਕ ਹੈ, ਉਹਨਾਂ ਨੇ ਘਰ-ਬਾਰ ਹਰ ਚੀਜ਼ ਬਣਾਈ। ਚਲੋ ਅੱਗੇ ਟਾਈਮ ਇੱਦਾਂ ਦਾ ਆ ਗਿਆ ਕਿ ਚਲੋ ਕੁਛ ਚੀਜ਼ਾਂ ਵਿਕ ਗਈਆਂ, ਕੁਛ ਚੀਜ਼ਾਂ ਨਹੀਂ ਬਣੀਆਂ, ਮਤਲਬ ਬੜਾ ਕੁਝ ਹੋ ਜਾਂਦਾ ਬੰਦੇ ਦੀ ਜ਼ਿੰਦਗੀ ਦੇ ਵਿੱਚ, ਹੈ ਨਾ। ਸੋ ਇਸ ਕਰਕੇ ਅਸੀਂ ਇਹੀ ਚੀਜ਼ ਕਹਿੰਦੇ ਹਾਂ ਸਾਰਿਆਂ ਨੂੰ ਬਈ ਰੋਂਗ ਨਾ ਕਿਸੇ ਨੂੰ ਕਿਹਾ ਕਰੋ, ਨਾ ਕਹੋ ਤੇ ਨਾ ਸੁਣੋ, ਛੁੱਟੀ, ਬਸ ਸੌ ਦੀ ਇੱਕ ਗੱਲ ਹੈ।
ਬਾਕੀ ਲੋਕਾਂ ਦਾ ਕੰਮ ਹੈ ਬੋਲਣਾ, ਲੋਕਾਂ ਦੀ ਟੈਨਸ਼ਨ ਨਹੀਂ ਲਈਦੀ, ਲੋਕਾਂ ਨੇ ਤੁਹਾਨੂੰ ਕਿਸੇ ਬੰਨੇ ਨਹੀਂ ਜਿਉਣ ਦੇਣਾ।
ਹੂੰ। ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਮੈਨੂੰ ਸੱਤ ਸਾਲ ਹੋ ਗਏ ਸੋਸ਼ਲ ਮੀਡੀਆ ਯੂਜ਼ ਕਰਦੇ ਨੂੰ, ਫੋਨ ਮੇਰੇ ਵੱਲ ਤੁਸੀਂ ਕੀਤਾ ਨਹੀਂ ਹੋਇਆ।
ਹੂੰ। ਹੂੰ।
ਮੈਨੂੰ ਮੈਨੂੰ ਸੱਤ ਸਾਲ ਹੋ ਗਏ ਹੂੰ ਸੋਸ਼ਲ ਮੀਡੀਆ ਯੂਜ਼ ਕਰਦੇ ਨੂੰ।
ਅੱਛਾ।
ਤੇ ਮੈਨੂੰ ਹਮੇਸ਼ਾ ਸਾਰੇ ਕਹਿੰਦੇ ਤੂੰ ਆਪਦੇ ਕਮੈਂਟ ਬੰਦ ਕਰ ਦੇ, ਆਪਦੇ ਕਮੈਂਟ ਬੰਦ ਕਰ ਦੇ, ਪਰ ਮੈਨੂੰ ਪਤਾ ਵੀ ਮੈਂ ਕਦੇ ਗਲਤ ਕੱਪੜਾ ਨਹੀਂ ਪਾਇਆ।
ਹੂੰ।
ਕੋਈ ਕਹਿ ਦੇਵੇ ਵੀ ਹਾਂ ਬਲਜੀਤ ਅਸੀਂ ਤੇਰੀ ਇਸ ਵੀਡੀਓ ਵਿੱਚ ਵੇਖਿਆ ਸੀ ਤੂੰ ਗਲਤ ਕ- ਕੱਪੜਾ ਪਾਇਆ, ਕਦੇ ਗਲਤ ਗਾਣੇ ਤੇ ਵੀਡੀਓ ਨਹੀਂ ਬਣਾਈ, ਠੀਕ ਹੈ, ਕਦੇ ਗਲਤ ਗੱਲ ਨਹੀਂ ਕੀਤੀ, ਕਦੇ ਕੋਈ ਗੰਦੀ ਵੀ ਜਿਹੜੀ ਵੀ ਜੇ ਕੋਈ ਚਾਰ ਪਰਿਵਾਰ 'ਚ ਜੀ ਬੈਠੇ ਨੇ ਤੇ ਕੋਈ ਵੀਡੀਓ ਵੇਖੇ ਤੇ ਅਗਲਾ ਸੁਣ ਨਾ ਸਕੇ ਸਾਡੀ ਵੀਡੀਓ, ਇੱਦਾਂ ਦਾ ਅਸੀਂ ਕਦੇ ਕੋਈ ਕੰਮ ਲਫ਼ਜ਼ ਬੋਲਿਆ ਹੀ ਨਹੀਂ, ਕੀਤਾ ਨਹੀਂ।
ਦੇਖੋ ਜੀ, ਮੈਂ ਇੱਕ ਚੀਜ਼, ਹਾਂ ਹਾਂ ਮੈਂ ਇੱਕ ਚੀਜ਼ ਹੋਰ ਕਹਿਣਾ ਜੀ, ਦੇਖੋ ਹੁਣ ਬਲਜੀਤ ਹੈ, ਮੈਂ ਬਲਜੀਤ ਨੂੰ ਜੇ ਇੱਕ ਵਾਰੀ ਮਨਾ ਕਰਤੀ ਨਾ ਆਹ ਕੰਮ ਨਹੀਂ ਕਰਨਾ ਆਪਾਂ, ਕਿਉਂਕਿ ਦੇਖੋ ਇੰਨੀ ਕੁ ਸਮਝਦਾਰੀ ਤਾਂ ਸਾਡੇ 'ਚ ਵੀ ਹੈਗੀ ਆ, ਕਿਉਂਕਿ ਅਸੀਂ ਵੀ ਚੌਵੀ ਚੌਵੀ ਪੱਚੀ ਪੱਚੀ ਸਾਲਾਂ ਦੇ ਹੋ ਗਏ ਆ।
ਚਲੋ ਉਹ ਤਾਂ ਆਪਾਂ ਪਰਸਨਲ ਟਾਕ ਰੱਖਦੇ ਹਾਂ, ਪਰ ਗੱਲ ਇਹ ਆ ਵੀ ਮਾੜਾ ਕਮੈਂਟ ਕਰਨ ਵਾਲੇ ਕਰ ਦਿੰਦੇ। ਮੈਨੂੰ ਸਾਰਿਆਂ ਨੇ ਕਿਹਾ ਸੀ ਵੀ ਤੂੰ ਕਮੈਂਟ ਬੰਦ ਕਰ ਦੇ, ਲੋਕ ਇੰਨਾ ਫਾਲਤੂ ਬੋਲਦੇ, ਪਰ ਮੈਂ ਉਹਨਾਂ ਕਮੈਂਟਾਂ ਨੂੰ ਕਦੇ ਬੰਦ ਨਹੀਂ ਕੀਤਾ।
ਹਾਂ।
ਕਿਉਂ?
ਹੂੰ
ਕਿਉਂਕਿ ਜਿਹੜੇ ਲੋਕ ਮਾੜਾ ਕਰਦੇ ਆ ਉਹ ਆਪਣਾ ਆਪ ਦੱਸਦੇ ਆ ਵੀ ਅਸੀਂ ਬਲਜੀਤ ਇਹੋ ਜਿਹੇ ਆ, ਸਾਡੀ ਸੋਚ ਇਹੋ ਜਿਹੀ ਵੀ ਤੂੰ ਸਾਦੇ ਕੱਪੜੇ ਪਾਏ, ਚੰਗੇ ਪਾਏ ਆ, ਪੂਰੇ ਕੱਪੜੇ ਪਾਏ, ਚੁੰਨੀ ਵੀ ਲਈ ਆ, ਤਾਂ ਵੀ ਤੂੰ ਸਾਡੀ ਨਜ਼ਰ 'ਚ ਗਲਤ ਆ।
ਬਿਲਕੁਲ
ਤੇ ਜਿਨ੍ਹਾਂ ਨੇ ਚੰਗਾ ਆਖਣਾ, ਜਿਨ੍ਹਾਂ ਨੂੰ ਪਤਾ ਵੀ ਇਹ ਇਨਸਾਨ ਵਾਕਈ ਕਿੱਦਾਂ ਦੇ ਨੇ, ਕਿੱਥੋਂ ਉੱਠੇ ਨੇ, ਕਿਵੇਂ ਕਿਵੇਂ ਇਹਨਾਂ ਨੇ ਕੰਮ ਕੀਤਾ, ਜਿਹੜੇ ਮੈਨੂੰ ਜਾਣਦੇ ਸ਼ੁਰੂ ਤੋਂ, ਜਿਹੜੇ ਸ਼ੁਰੂ ਤੋਂ ਜਾਣਦੇ ਨੇ ਮੈਨੂੰ ਕਿ ਇਹ ਬੱਚੇ ਮਲੇਸ਼ੀਆ ਕੰਮ ਕਰਕੇ ਕੁੜੀ ਰੋਟੀ ਦਾ ਹਨਾ, ਉਹਨਾਂ ਨੂੰ ਪਤਾ ਵੀ ਕੁੜੀ ਨੇ ਕਿੰਨੀ ਮਿਹਨਤ ਕੀਤੀ ਹੈ, ਕੀ ਕੀਤਾ ਆਪਣੀ ਜ਼ਿੰਦਗੀ 'ਚ।
ਬਿਲਕੁਲ। ਚਾਹ ਕੌਣ ਦੇਖ ਰਿਹਾ? ਹੂੰ ਹੂੰ
ਬਾਕੀ ਚਲੋ ਠੀਕ ਹੈ, ਚਲ ਜਾਓ ਤੁਸੀਂ ਚਾਹ ਪੀਓ, ਮੁੜ ਕੇ ਚਾਹ ਨਹੀਂ ਮਿਲਣੀ ਭੱਜ ਕੇ।
ਆਈ ਤੇਰੇ। ਅੱਛਾ ਮੇਰੀ ਗੱਲ ਸੁਣੋ ਇੱਧਰ, ਹੈਲੋ, ਆਪਣਾ ਬਲੌਗ ਦੀ ਐਂਡਿੰਗ ਕਰ ਦੋ ਨਾ, ਸਟਾਪ ਕਰ ਦੋ,
ਓਕੇ ਜੀ, ਠੀਕ ਆ, ਸਤਿ ਸ਼੍ਰੀ ਅਕਾਲ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।
ਇੱਧਰ ਨੂੰ ਮੂੰਹ ਕਰਕੇ।
ਤੇ ਬਾਕੀ ਚਲੋ ਜਿਵੇਂ ਤੁਹਾਡਾ ਜੀ ਕਰਦਾ ਉਵੇਂ ਕਰੋ, ਠੀਕ ਹੈ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਆਪਣੀ ਲਾਈਫ ਦੇ ਵਿੱਚ ਚਿੱਲ ਕਰੋ, ਬਸ ਚਿੱਲ।
ਬਾਕੀ।
ਜ਼ਿੰਦਗੀ ਦੇ ਵਿੱਚ ਕੋਈ ਵੀ ਪਲ ਕੁਛ ਵੀ ਹੋ ਜਾਏ ਨਾ, ਬਸ ਉਹਨੂੰ ਇੰਜੋਏ ਕਰੋ ਤੇ ਰੱਬ ਦੀ ਰਜ਼ਾ 'ਚ ਰਾਜੀ ਹੋ ਜਾਓ।